ਦੇਖੋ ਪੰਜਾਬ ਗੁਰਮਾ ਪੀਰਾਂ ਬਖਰਾਂ ਦੀ ਧਰਤੀ ਆ ਜਿੱਥੇ ਸਾਵਣ ਦੇ ਮਹੀਨੇ ਦੇ ਵਿੱਚ ਖਾਸ ਤੌਰ ਤੇ ਜਿਹੜੇ ਨੇ ਸਾਡੇ ਪੰਜਾਬ ਪੂਰੇ ਦੇ ਵਿੱਚੀ ਬਹੁਤ ਮੇਲੇ ਲੱਗਦੇ ਨੇ ਤਨਤਨ ਨਦੀਪਾਪਾ ਕੋੜੇ ਸ਼ਾਹ ਜੀ ਜਿਹੜਾ ਗੁੱਡੇ ਵਿੱਚ ਬੜੇ ਲੰਬੇ ਸਮੇਂ ਤੋਂ ਪ੍ਰਾਤਨ ਸਮੇਂ ਤੋਂ ਇਹ ਜਗਾ ਦੀ ਬਹੁਤ ਮਾਨਤਾ ਹੈ ਅਸੀਂ ਕਾਫੀ ਛੋਟੇ ਸਾਡੇ ਵੱਡੇ-ਵਡੇਰੇ ਵੀ ਜਿਹੜੇ ਨੇ ਇਥੇ ਲੱਭ ਪਸਤਰਕਮ ਦੇ ਰਹੇ ਨੇ ਸੋ ਇਹਨਾਂ ਦਾ ਜਿਹੜਾ ਬਾਬਾ ਜੀ ਦਾ ਸਲਾਨਾ ਜੋ ਮੇਲਾ ਹੈ ਉਹ ਮਨਾਇਆ ਜਾ ਰਿਹਾ ਹੈ ਕਿਉਂਕਿ ਸਾਡੇ ਸਾਡੇ ਬਹੁਤ ਬਾਤ ਪੁਰਾਤਨ ਸਮੇਂ ਤੋਂ ਇਹ ਜਿਹੜਾ ਇਸ ਜਗ੍ਹਾ ਦੀ ਮਾਨਤਾ ਆ ਬਤਲਬ ਜੇ ਸਾਨੂੰ ਵੀ ਅਸੀਂ ਬੇਬੈਕ ਨਹੀਂ ਜਾ ਸਕਦੇ ਕਦੋਂ ਤੋਂ ਪਰ ਸਾਡੇ ਦਾਦੇ-ਪੜਦਾਦੇ ਸਾਰੀ ਇਸ ਜਗ੍ਹਾ ਦੇ ਨਾਲ ਬੜੇ ਨੰਦੇ ਸਮੇਂ ਤੋਂ ਜੁੜੇ ਨੇ ਮੁੱਖ ਸੇਵਾ ਦਾ ਰੱਖ ਬਾਬਾ ਹਰਪਾਲ ਸਿੰਘ ਜੀ ਦਿੱਤੇ ਆਸ ਬੋਲੇ ਸੇਵਾ ਨਿਭਾ ਰਹੇ ਨੇ ਔਰ ਸਾਥ ਸੰਗਤ ਕਾਫੀ ਇਸ ਜਗ੍ਹਾ ਦੇ ਨਾਲ ਜੁੜੀ ਆ ਸਿਰਫ ਚੰਡਿਆਲਾ ਸ਼ਹਿਰ ਹੀ ਨਹੀਂ ਬਲਕੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਔਰ ਦੂਰ ਤਰਾਡੇ ਤੋਂ ਲੋਕ ਜਣੇ ਨੇ ਕਿਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਉਂਦੇ ਨੇ ਹਰ ਵੀਰਵਾਰ ਵੀ ਇੱਥੇ ਜਣਾ ਕਾਫੀ ਸੰਗਤ ਜਿਹੜੀ ਆ ਉਹ ਨਕ ਮਸਤਕ ਹੁੰਦੀ ਆ ਸੋ ਮੈਂ ਵੀ ਅੱਜ ਇੱਥੇ ਬਾਬਾ ਜੀ ਦਾ ਸ਼ੁਕਰੀਆ ਬਾਕ ਕਰਨਾ ਅਸੀਂ ਪੂਰੇ ਪਰਿਵਾਰ ਸਮੇਤ ਸ਼ੁਰੂ ਭਾਈ ਤੇ ਆਨੇ ਮਰੇ ਸ੍ਰੀ ਬਾਬਾ ਜੀ ਸਾਡੇ ਸਾਰਾ ਪਰਿਵਾਰ ਜਿਹੜਾ ਆ ਉਹ ਇੱਥੇ ਅੱਜ ਅਸੀਂ ਬਾਬਾ ਜੀ ਦਾ ਸ਼ੁਕਰੀਆ ਕਰਨਾ ਆ ਜੀ ਮੈਂ ਬਾਬਾ ਜੀ ਦੇ ਚਤਾਂ ਦੇ ਵਿੱਚ ਕੋਈ ਅਰਦਾਸ ਬੇਨਤੀ ਕਰਦਾ ਕਿ ਇਸ ਮੁੱਚੇ ਨਗਰ ਦੇ ਉੱਤੇ ਆਪਣੀ ਕਿਰਪਾ ਅਦ੍ਰਿਸ਼ੀ ਬਣਾਏ ਰੱਖਣ ਸਾਡਾ ਨਗਰ ਗਨਗੋਪਨੀ ਰਾਤ ਚੌਪੜੀ ਤਰੱਕੀ ਕਰੇ ਬਾਬਾ ਜੀ ਦਾ ਆਸ਼ੀਰਵਾਦ ਇਹ ਵੀ ਸਾਡੇ ਸਾਰੇ ਦਿਲ ਦੇ ਬੰਨ੍ਹ ਸੰਤਸਕ ਸਿੰਘ ਜੀ ਦੇ ਦੇਖੋ ਜੀ ਮੈਂ ਤਾਂ ਆਪ ਸੰਗਤ ਆ ਤੇ ਸੰਗਤ ਦੇ ਰੂਪ ਦੇ ਵਿੱਚ ਹੀ ਮੈਂ ਇੱਥੇ ਨਾਤਮਸਤ ਹੋਣ ਆਇਆ ਹਾਂ ਸੋ ਮੈਂ ਇਹੋ ਚਾਹੂੰਗਾ ਕਿ ਅਸੀਂ ਅਨੁਸ਼ਾਸਨ ਦੇ ਵਿੱਚ ਰਹਿੰਦਿਆਂ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਕਈ ਵਾਰੀ ਕੁਝ ਮਾੜੀਆਂ ਅੰਸਰ ਜਿਹੜੇ ਨਹੀਂ ਤੇ ਉਹ ਜਿਹੇ ਧਾਰਮਿਕ ਸਮਾਗਮਾਂ ਦੇ ਵਿੱਚ ਦਾ ਤਹਾਰਮ ਦੇ ਵਿੱਚ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕਰਦੇ ਨੇ ਸੋ ਮੇਰਾ ਇਹੋ ਹੀ ਆ ਬਾਬਾ ਜੀ ਦੇ ਚਰਨਾ ਦੇ ਵਿੱਚ ਬੈਠ ਕੇ ਉਹਨਾਂ ਨੂੰ ਵੀ ਸਮਤ ਬਖਸ਼ਣ ਅਸੀਂ ਅਨੁਸ਼ਾਸਨ ਦੇ ਵਿੱਚ ਰਹਿੰਦੇ ਹੋਏ ਗੁਰੂ ਸਾਹਿਬ ਦਾਸ਼ੀ